ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਪਿਆਰੀ ਸਾਧ ਸੰਗਤ ਜੀ, ਕੁਦਰਤ ਗਿਆਨ ਚੈਨਲ ਵਿੱਚ ਆਪ ਸਭ ਜੀ ਦਾ ਬਹੁਤ ਜ਼ਿਆਦਾ ਸਵਾਗਤ ਹੈ। ਸੰਗਤ ਜੀ, ਜਿਹੜੀ ਸਾਖੀ ਅਸੀਂ ਆਪ ਜੀ ਦੇ ਨਾਲ ਅੱਜ ਸਾਂਝੀ ਕਰਨ ਜਾ ਰਹੇ ਹਾਂ, ਉਹ ਹੈ ਮਹਾਨਤਾ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਦੀ, ਕਿ ਕਿਸ ਤਰ੍ਹਾਂ ਸੁਖਮਨੀ ਸਾਹਿਬ ਜੀ ਦਾ ਜਾਪ ਕਰਕੇ ਇੱਕ ਬਜ਼ੁਰਗ ਮਾਤਾ ਨੇ ਆਪਣੇ ਪਤੀ ਦੀ ਲਾ ਇਲਾਜ ਬਿਮਾਰੀ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਕੀਤੀ ਅਤੇ ਪਰਮਾਤਮਾ ਨੇ ਕਿਸ ਤਰ੍ਹਾਂ ਮਿਹਰ ਕੀਤੀ ਤੇ ਉਹ ਵਿਅਕਤੀ ਬਿਲਕੁਲ ਤੰਦਰੁਸਤ ਹੋ ਗਿਆ। ਸੰਗਤ ਜੀ, ਸਾਖੀ ਨੂੰ ਧਿਆਨ ਨਾਲ ਸਰਵਣ ਕਰਨਾ ਤੇ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਨਾ। ਆਪਾਂ ਸਾਖੀ ਸ਼ੁਰੂ ਕਰਦੇ ਹਾਂ। ਕਿਸੇ ਸ਼ਹਿਰ ਦੇ ਇੱਕ ਪਰਿਵਾਰ ਦੇ ਘਰ ਦਾ ਇੱਕ ਬਜ਼ੁਰਗ ਵਿਅਕਤੀ ਬਿਮਾਰ ਹੋ ਗਿਆ। ਪੂਰਾ ਸਾਲ ਬੀਤ ਗਿਆ ਇਲਾਜ ਕਰਾਉਂਦਿਆਂ, ਪਰ ਕੋਈ ਵੀ ਦਵਾਈ ਨਹੀਂ ਸੀ ਲੱਗਦੀ। ਦਿਨੋਂ ਦਿਨ ਹਾਲਤ ਉਸ ਦੀ ਖਰਾਬ ਹੀ ਹੁੰਦੀ ਗਈ ਤੇ ਉਸ ਦੀ ਪਤਨੀ ਨੇ ਸਹਿਜ ਸੁਭਾਅ ਹੀ ਕਿਸੇ ਸਤਸੰਗੀ ਬੀਬੀ ਨਾਲ ਆਪਣੇ ਬਜ਼ੁਰਗ ਪਤੀ ਦੇ ਦੁੱਖ ਬਾਰੇ ਗੱਲ ਕੀਤੀ ਕਿ ਸਾਡੀ ਤਾਂ ਕੁਝ ਸਮਝ ਵਿੱਚ ਨਹੀਂ ਆ ਰਿਹਾ, ਸਾਲ ਹੋ ਗਿਆ ਹੈ ਇਲਾਜ ਕਰਵਾਉਂਦਿਆਂ, ਪਰ ਕੋਈ ਵੀ ਦਵਾਈ ਅਸਰ ਨਹੀਂ ਕਰ ਰਹੀ। ਉਹ ਸਤਸੰਗੀ ਬੀਬੀ ਸਤਸੰਗ ਵਿੱਚ ਸੁੱਖਾਂ ਦੀ ਮਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦੀ ਮਹਿਮਾ ਸੁਣਦੀ ਸੀ ਕਿ ਇਹ ਬਾਣੀ ਰੋਗਾਂ ਨੂੰ ਰਾਜੀ ਕਰਦੀ ਹੈ। ਉਹ ਕਹਿਣ ਲੱਗੀ ਕਿ ਭੈਣ, ਤੁਸੀਂ ਦਿਲ ਨਾ ਛੱਡੋ, ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਓਟ ਆਸਰਾ ਲੈ ਕੇ ਵੇਖੋ। ਆਪਣੇ ਘਰ ਵਿੱਚ ਇੱਕ ਸ੍ਰੀ ਸੁਖਮਨੀ ਸਾਹਿਬ ਜੀ ਦਾ ਗੁਟਕਾ ਸਾਹਿਬ ਲੈ ਜਾਵੋ, 5 ਪਾਠ ਰੋਜ਼ਾਨਾ ਦੇ ਸ੍ਰੀ ਸੁਖਮਨੀ ਸਾਹਿਬ ਜੀ ਦੇ 40 ਦਿਨ ਨੇਮ ਨਾਲ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਕਰੋ। ਗੁਰੂ ਸਾਹਿਬ ਜੀ ਬਹੁਤ ਮਿਹਰਬਾਨ ਹਨ, ਜ਼ਰੂਰ ਮਿਹਰ ਕਰਨਗੇ। ਉਹ ਬਜ਼ੁਰਗ ਮਾਤਾ ਨੂੰ ਗੁਰਮੁਖ ਬੀਬੀ ਦੀ ਗੱਲ ਸੁਣ ਕੇ ਕੁਝ ਹੌਸਲਾ ਮਿਲਿਆ ਤੇ ਉਸਨੇ ਅਗਲੇ ਦਿਨ ਤੋਂ ਹੀ ਆਪਣੇ ਘਰ ਵਿੱਚ 5 ਪਾਠ ਸ੍ਰੀ ਸੁਖਮਨੀ ਸਾਹਿਬ ਜੀ ਦੇ ਕਰਨੇ ਸ਼ੁਰੂ ਕਰ ਦਿੱਤੇ। ਬਜ਼ੁਰਗ ਦੀ ਦੇਹ ਅਰੋਗਤਾ ਲਈ ਅਰਦਾਸ ਵੀ ਕਰਨੀ। 15 ਤੋਂ 20 ਦਿਨ ਬੀਤ ਗਏ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ 5 ਪਾਠ ਰੋਜ਼ ਨਿਯਮ ਨਾਲ ਕਰਦਿਆਂ, ਪਰ ਰੱਬ ਦੀ ਕਰਨੀ ਬਜ਼ੁਰਗ ਦੀ ਹਾਲਤ ਹੋਰ ਵਿਗੜਨੀ ਸ਼ੁਰੂ ਹੋ ਗਈ।
ਉਸ ਮਾਤਾ ਦੇ ਜਵਾਨ ਪੁੱਤਰ ਤੇ ਬਾਕੀ ਘਰ ਦੇ ਵੀ ਕਹਿਣ ਲੱਗੇ, ਮਾਤਾ, ਤੂੰ ਜਦੋਂ ਵੀ ਇਹ ਗੁਰਬਾਣੀ ਦਾ ਜਾਪ ਸ਼ੁਰੂ ਕੀਤਾ ਹੈ, ਪਿਤਾ ਜੀ ਦੀ ਬਿਮਾਰੀ ਹੋਰ ਵਧਣੀ ਸ਼ੁਰੂ ਹੋ ਗਈ ਹੈ। ਚੰਗਾ ਇਹੀ ਹੈ ਕਿ ਤੂੰ ਇਹ ਪਾਠ ਪੜ੍ਹਨਾ ਬੰਦ ਕਰ ਦੇ। ਪਰ ਉਸ ਮਾਤਾ ਨੇ ਨੇਮ ਨਾ ਛੱਡਿਆ। 2-4 ਦਿਨ ਹੋਰ ਬੀਤੇ, ਬਿਮਾਰੀ ਇੰਨੀ ਜ਼ਿਆਦਾ ਵੱਧ ਗਈ ਕਿ ਸ਼ਹਿਰ ਦੇ ਡਾਕਟਰਾਂ ਨੇ ਜਵਾਬ ਦੇ ਦਿੱਤਾ ਤੇ ਕਹਿਣ ਲੱਗੇ, ਸਾਡੇ ਵੱਸ ਦੀ ਗੱਲ ਨਹੀਂ ਰਹੀ, ਤੁਸੀਂ ਮਰੀਜ਼ ਨੂੰ ਕਿਤੇ ਹੋਰ ਲੈ ਜਾਵੋ। ਮਰੀਜ਼ ਨੂੰ ਕਿਸੇ ਹੋਰ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ। ਪਰ ਉਸ ਬਜ਼ੁਰਗ ਮਾਤਾ ਦੀ ਭਾਵਨਾ ਸੀ ਗੁਰਬਾਣੀ ਤੇ ਬਹੁਤ ਜ਼ਿਆਦਾ। ਉਸਨੇ ਹਸਪਤਾਲ ਵਿੱਚ ਵੀ ਸ੍ਰੀ ਸੁਖਮਨੀ ਸਾਹਿਬ ਜੀ ਦਾ ਨੇਮ ਨਹੀਂ ਛੱਡਿਆ। ਹਸਪਤਾਲ ਦੇ ਕਮਰੇ ਵਿੱਚ ਇੱਕ ਪਾਸੇ ਪਰਦਾ ਜਿਹਾ ਲਗਾ ਕੇ ਉੱਥੇ ਹੀ ਇਹ ਬਜ਼ੁਰਗ ਮਾਤਾ ਸ੍ਰੀ ਸੁਖਮਨੀ ਸਾਹਿਬ ਜੀ ਦੇ ਨੇਮ ਕਰਦੀ ਰਹਿੰਦੀ ਸੀ। ਪਰ ਅਜੇ ਵੀ ਪਰਚੇ ਦੀ ਘੜੀ ਸੀ। 4 ਤੋਂ 5 ਦਿਨ ਬਾਅਦ ਇਸ ਨਵੇਂ ਹਸਪਤਾਲ ਦੇ ਡਾਕਟਰਾਂ ਨੇ ਵੀ ਜਵਾਬ ਦੇ ਦਿੱਤਾ ਤੇ ਕਹਿਣ ਲੱਗੇ ਕਿ ਸਾਡੇ ਕੋਲ ਤਾਂ ਇਸ ਬਿਮਾਰੀ ਦਾ ਕੋਈ ਇਲਾਜ ਨਹੀਂ ਹੈ, ਇਸ ਨੂੰ ਤੁਸੀਂ ਕਿਸੇ ਵੱਡੇ ਸ਼ਹਿਰ ਲੈ ਜਾਵੋ। ਮਰੀਜ਼ ਨੂੰ ਗੱਡੀ ਵਿੱਚ ਬਿਠਾ ਕੇ ਕਿਸੇ ਵੱਡੇ ਹਸਪਤਾਲ ਲੈ ਗਏ, ਪਰ ਧੰਨ ਉਹ ਮਾਤਾ ਜਿਸ ਨੇ ਗੱਡੀ ਵਿੱਚ ਵੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਨੇਮ ਨਾ ਛੱਡਿਆ। ਗੱਡੀ ਵਿੱਚ ਵੀ 5 ਪਾਠਾਂ ਦਾ ਸੁਖਮਨੀ ਸਾਹਿਬ ਜੀ ਦਾ ਨੇਮ ਭੁਗਤਾਇਆ। ਮਰੀਜ਼ ਨੂੰ ਵੱਡੇ ਹਸਪਤਾਲ ਵਿੱਚ ਦਾਖਲ ਕਰਵਾ ਦਿੱਤਾ ਗਿਆ। ਉੱਥੇ ਵੀ ਬਜ਼ੁਰਗ ਮਾਤਾ ਨੇ ਸ੍ਰੀ ਸੁਖਮਨੀ ਸਾਹਿਬ ਜੀ ਦਾ ਨੇਮ ਜਾਰੀ ਰੱਖਿਆ। ਘਰ ਦੇ ਵੀ ਕਹਿਣ ਲੱਗੇ, ਮਾਤਾ, ਕੀ ਤੂੰ ਹਰ ਥਾਂ ਸੁਖਮਨੀ ਸਾਹਿਬ ਦਾ ਪਾਠ ਕਰਦੀ ਰਹਿੰਦੀ ਹੈ, ਹਾਲਤ ਵਿੱਚ ਕੋਈ ਫਰਕ ਤਾਂ ਪੈ ਨਹੀਂ ਰਿਹਾ, ਸਗੋਂ ਹਾਲਤ ਹੋਰ ਮਾੜੀ ਹੋ ਰਹੀ ਹੈ। ਪਰ ਉਸ ਮਾਤਾ ਨੇ ਭਰੋਸੇ ਅਤੇ ਸਿਦਕ ਵਿੱਚ ਤਰੇੜ ਨਹੀਂ ਆਉਣ ਦਿੱਤੀ। ਸੰਗਤ ਜੀ, ਅੱਜ ਕੱਲ੍ਹ ਦੇ ਲੋਕ ਜਿਹੜੇ ਬਹੁਤ ਕਈ ਪੜ੍ਹੇ ਹੋਏ ਹਨ, ਉਹ ਆਪਣੀ ਮੱਤ ਨੂੰ ਬਹੁਤ ਜ਼ਿਆਦਾ ਅੱਗੇ ਰੱਖਦੇ ਹਨ। ਆਮ ਕਰਕੇ ਹੀ ਕਈਆਂ ਨੂੰ ਭਾਵਨਾ ਤਾਂ ਹੁੰਦੀ ਨਹੀਂ, ਉਹ ਆਪਣਾ ਦਿਮਾਗ ਅੱਗੇ ਰੱਖਦੇ ਹਨ ਅਤੇ ਘਰ ਦੇ ਸਾਰੇ ਜੀ ਮਾਤਾ ਦੀ ਭਾਵਨਾ ਤੇ ਬਿਲਕੁਲ ਵੀ ਵਿਸ਼ਵਾਸ ਨਹੀਂ ਸਨ ਕਰਦੇ। ਪਰ ਪਰਚੇ ਦੀ ਘੜੀ ਅਜੇ ਵੀ ਖਤਮ ਨਹੀਂ ਸੀ ਹੋਈ। 4 ਤੋਂ 5 ਦਿਨ ਬਾਅਦ ਇਸ ਹੋਰ ਹਸਪਤਾਲ ਦੇ ਡਾਕਟਰਾਂ ਨੇ ਵੀ ਜਵਾਬ ਦੇ ਦਿੱਤਾ ਤੇ ਕਹਿ ਦਿੱਤਾ ਕਿ ਇਸ ਨੇ 4 ਤੋਂ 5 ਦਿਨ ਤੋਂ ਵੱਧ ਨਹੀਂ ਜੀਣਾ, ਇਸ ਨੂੰ ਘਰ ਵਾਪਸ ਲੈ ਜਾਓ, ਤੁਸੀਂ ਆਪ ਜਿੰਨੀ ਕੁ ਸੇਵਾ ਕਰ ਸਕਦੇ ਹੋ ਇਸ ਦੀ ਕਰ ਲਓ।
ਉਹ ਮਰੀਜ਼ ਨੂੰ ਲੈ ਕੇ ਵਾਪਸ ਆਪਣੇ ਘਰ ਆ ਗਏ। ਸੰਗਤ ਜੀ, ਭਰੋਸਾ ਹੋਵੇ ਤਾਂ ਇਸ ਮਾਤਾ ਵਰਗਾ। ਉਸ ਮਾਤਾ ਨੇ 5 ਪਾਠਾਂ ਦਾ ਨੇਮ ਘਰੇ ਆ ਕੇ ਵੀ ਨਹੀਂ ਛੱਡਿਆ। ਇਹੀ ਸੋਚ ਰੱਖੀ ਕਿ ਕਦੇ ਤਾਂ ਗੁਰੂ ਰੀਝੇਗਾ, ਕਦੇ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਪ੍ਰਸੰਨਤਾ ਮਿਲੇਗੀ। ਇਹੋ ਜਿਹਾ ਪ੍ਰੇਮ, ਪਿਆਰ ਤੇ ਵਿਸ਼ਵਾਸ ਦੇਖ ਕੇ ਗੁਰੂ ਸਾਹਿਬ ਜੀ ਨੂੰ ਬਖਸ਼ਿਸ਼ ਕਰਨੀ ਹੀ ਪੈਂਦੀ ਹੈ। ਬਸ ਲੋੜ ਹੈ ਮਾਲਕ ਨੂੰ ਮਨਾਉਣ ਦੀ। ਸੰਗਤ ਜੀ, ਪਰਮਾਤਮਾ ਦੇ ਘਰ ਵਿੱਚ ਜਾਂ ਪਰਮਾਤਮਾ ਦੇ ਦੇਣ ਵਿੱਚ ਕੋਈ ਕਮੀ ਨਹੀਂ ਹੁੰਦੀ। ਕਮੀ ਹੁੰਦੀ ਹੈ ਸਾਡੀ ਭਾਵਨਾ ਦੀ, ਕਿ ਸਾਡੀ ਭਾਵਨਾ ਕਿੰਨੀ ਹੈ। ਸਤਿਗੁਰ ਸੱਚੇ ਪਾਤਸ਼ਾਹ ਬਹੁਤ ਦਿਆਲੂ ਕਿਰਪਾਲੂ ਹਨ, ਪਰ ਗੱਲ ਸਿਰਫ ਇਹੀ ਹੈ ਕਿ ਸਾਨੂੰ ਸਤਿਗੁਰ ਪਾਸੋਂ ਮੰਗਣਾ ਨਹੀਂ ਆਉਂਦਾ। ਪਰਮਾਤਮਾ ਦੇ ਦੇਣ ਵਿੱਚ ਕੋਈ ਕਮੀ ਨਹੀਂ ਹੈ। ਕਹਿੰਦੇ ਹਨ ਕਿ 38 ਦਿਨ ਬੀਤ ਗਏ ਸੁਖਮਨੀ ਸਾਹਿਬ ਦੇ 5 ਪਾਠਾਂ ਦਾ ਨੇਮ ਕਰਦਿਆਂ, ਪਰ ਹਾਲਤ ਵਿੱਚ ਕੋਈ ਸੁਧਾਰ ਨਹੀਂ ਹੋਇਆ। ਕਹਿੰਦੇ ਹਨ ਕਿ 40 ਦਿਨ ਉਸ ਬਜ਼ੁਰਗ ਮਾਤਾ ਨੇ ਨੇਮ ਕਰਕੇ ਅਰਦਾਸ ਕੀਤੀ ਬਜ਼ੁਰਗ ਦੀ ਦੇਹ ਰੋਗਤਾ ਦੀ। ਜਦੋਂ ਸੰਗਤ ਜੀ 41ਵਾਂ ਦਿਨ ਚੜ੍ਹਿਆ, ਸਾਰਿਆਂ ਦੀ ਹੈਰਾਨੀ ਦੀ ਹੱਦ ਹੀ ਨਾ ਰਹੀ। ਮਰੀਜ਼ ਦੀ ਹਾਲਤ ਸੁਧਰਨੀ ਸ਼ੁਰੂ ਹੋ ਗਈ ਤੇ ਫਿਰ ਦਿਨ ਬ ਦਿਨ ਸੁਧਰਦੀ ਹੀ ਗਈ। ਜਦੋਂ 46ਵਾਂ ਦਿਨ ਸੀ, ਮਰੀਜ਼ ਦੀ ਹਾਲਤ ਵਿੱਚ ਸੰਗਤ ਜੀ ਬਹੁਤ ਜ਼ਿਆਦਾ ਸੁਧਾਰ ਆ ਗਿਆ। ਜਦੋਂ ਡਾਕਟਰ ਨੂੰ ਚੈੱਕ ਕਰਾਉਣ ਗਏ ਤਾਂ ਡਾਕਟਰ ਵੀ ਇਹ ਚਮਤਕਾਰ ਵੇਖ ਕੇ ਹੈਰਾਨ ਹੋ ਗਏ ਕਿ ਇਹ ਤੁਸੀਂ ਕਿਹੜਾ ਢੰਗ ਵਰਤਿਆ ਹੈ, ਜਿਸ ਮਰੀਜ਼ ਨੂੰ ਵੱਡੇ ਵੱਡੇ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ ਉਹ ਕਿਵੇਂ ਠੀਕ ਹੋ ਗਿਆ, ਇਹ ਕੀ ਕੌਤਕ ਵਰਤ ਗਿਆ ਹੈ। ਇਸ ਮਰੀਜ਼ ਨੂੰ ਜਿਹੜੀ ਬਿਮਾਰੀ ਲੱਗੀ ਸੀ ਉਹ ਬਿਮਾਰੀ ਹੀ ਸਰੀਰ ਵਿੱਚੋਂ ਉੱਡ ਗਈ ਹੈ, ਬਿਮਾਰੀ ਲੱਭ ਹੀ ਨਹੀਂ ਰਹੀ ਕਿ ਕਿੱਥੇ ਗਈ। ਹੁਣ ਇਸ ਘਟਨਾ ਚੋਂ ਤੁਸੀਂ ਆਪੇ ਹੀ ਬਰੀਕੀ ਕੱਢ ਲੈਣਾ, ਤੱਤ ਆਪੇ ਹੀ ਕੱਢਣਾ, ਆਪਣੇ ਲਈ ਸੇਧ ਲੈ ਲੈਣਾ ਕਿ ਅਸੀਂ ਸੁਖਮਨੀ ਸਾਹਿਬ ਜੀ ਨਾਲ ਕਿਸ ਤਰ੍ਹਾਂ ਦਾ ਪਿਆਰ ਕਰਨਾ ਹੈ, ਅਸੀਂ ਕਿਸ ਤਰ੍ਹਾਂ ਦੀ ਭਾਵਨਾ ਰੱਖਣੀ ਹੈ। ਸੰਗਤ ਜੀ, ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਮਹਾਰਾਜ ਨਾਨਕਸਰ ਕਲੇਰਾਂ ਵਾਲਿਆਂ ਦੇ ਬਚਨ ਹਨ, ਸਿੱਖ ਵਿੱਚ 3 ਗੁਣ ਹੋਣ, ਇੱਕ ਤਾਂ ਕਾਹਲਾ ਨਾ ਪਵੇ, ਦੂਜਾ ਦਰ ਨਾ ਛੱਡੇ ਤੇ ਤੀਜਾ ਹੰਕਾਰ ਨਾ ਕਰੇ। ਸੰਗਤ ਜੀ, ਅਸੀਂ ਇੱਕ ਤਾਂ ਕਾਹਲੇ ਬਹੁਤ ਜ਼ਿਆਦਾ ਪੈ ਜਾਂਦੇ ਹਾਂ ਤੇ ਆਮ ਕਰਕੇ ਹੀ ਅਸੀਂ ਦੇਖਿਆ ਹੈ ਕਿ ਜਦੋਂ ਕਿਸੇ ਨੂੰ ਕੋਈ ਮੁਸ਼ਕਲ ਹੁੰਦੀ ਹੈ, ਘਬਰਾਇਆ ਹੋਇਆ ਇਨਸਾਨ ਇੱਕ ਦਰ ਤੋਂ ਦੂਸਰੇ ਦਰ 'ਤੇ ਬਹੁਤ ਜਲਦੀ ਚਲਾ ਜਾਂਦਾ ਹੈ। ਤੇ ਤੀਸਰਾ, ਜਦੋਂ ਬੰਦੇ ਨੂੰ ਕੋਈ ਦੁੱਖ ਤਕਲੀਫ ਨਾ ਹੋਵੇ, ਉਹ ਹੰਕਾਰ ਵਿੱਚ ਬਹੁਤ ਰਹਿਣ ਲੱਗ ਜਾਂਦਾ ਹੈ।
ਸੰਗਤ ਜੀ, ਇਹ ਬਚਨ ਨੇ ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਮਹਾਰਾਜ ਜੀ ਦੇ, ਨਾਨਕਸਰ ਕਲੇਰਾਂ ਵਾਲਿਆਂ ਦੇ। ਤਾਂ ਉਹ ਜਿਹੜਾ ਸਤਿਗੁਰ ਹੋ, ਜਿਹੜਾ ਉਹ ਮਾਫ ਕਰਨਾ ਸੰਗਤ ਜੀ, ਜਿਹੜਾ ਉਹ ਇਨਸਾਨ ਹੋਵੇਗਾ ਉਹ ਕਦੀ ਗੁਰੂ ਕੋਲੋਂ ਖਾਲੀ ਨਹੀਂ ਜਾਵੇਗਾ, ਜਿਹੜਾ ਇਹ ਤਿੰਨਾਂ ਗੁਣਾਂ ਦਾ ਧਾਰਨੀ ਹੋਵੇਗਾ। ਸਾਡੀ ਇਹ ਹਾਲਤ ਹੈ ਕਿ ਥੋੜ੍ਹੇ ਦਿਨ ਕਿਸੇ ਦੁੱਖ ਲਈ ਬਾਣੀ ਪੜ੍ਹੀ, ਜੇ ਦੁੱਖ ਨਹੀਂ ਗਿਆ ਤਾਂ ਸਾਡੇ ਪੈਰ ਥਿੜਕ ਜਾਂਦੇ ਹਨ। ਅਸੀਂ ਜਾਂ ਤਾਂ ਬਾਣੀ ਪੜ੍ਹਨੀ ਛੱਡ ਦਿੰਦੇ ਹਾਂ ਜਾਂ ਹੋਰ ਦੂਸਰੇ ਆਸਰਿਆਂ ਵੱਲ ਦੌੜਨ ਲੱਗਦੇ ਹਾਂ। ਪਰ ਸੰਗਤ ਜੀ, ਇੱਕ ਗੱਲ ਯਾਦ ਰੱਖਣਾ, ਗੁਰੂ ਵੀ ਕਈ ਵਾਰ ਮੌਜ-ਮੌਜ ਵਿੱਚ ਪਰਚੇ ਪਾ ਦਿੰਦਾ ਹੈ, ਇਮਤਿਹਾਨ ਦੀ ਘੜੀ ਲੈ ਆਉਂਦਾ ਹੈ। ਅਸੀਂ ਇਹਨਾਂ ਨਿੱਕੇ ਨਿੱਕੇ ਪਰਚਿਆਂ ਵਿੱਚੋਂ ਇਹੋ ਜਿਹੀ ਭਾਵਨਾ ਬਣਾਉਣੀ ਹੈ ਕਿ ਸਤਿਗੁਰੂ ਜੀ, ਅਸੀਂ ਤਾਂ ਤੇਰੇ ਹਾਂ, ਤੇਰੇ ਇਲਾਵਾ ਸਾਡਾ ਕੋਈ ਹੋਰ ਆਸਰਾ ਨਹੀਂ ਹੈ। ਇੱਥੇ ਇੱਕ ਬਰੀਕੀ ਦਾ ਜ਼ਰੂਰ ਧਿਆਨ ਰੱਖਣਾ ਸੰਗਤ ਜੀ, ਨਾਲ ਨਾਲ ਇਹ ਅਰਦਾਸ ਜ਼ਰੂਰ ਕਰਿਆ ਕਰੋ, ਸਤਿਗੁਰ ਸੱਚੇ ਪਾਤਸ਼ਾਹ, ਅਸੀਂ ਅਲਪੱਗ ਜੀਵ ਤੇਰੇ ਪਰਚਿਆਂ ਵਿੱਚੋਂ ਪਾਸ ਨਹੀਂ ਹੋ ਸਕਦੇ, ਸਾਡੇ ਤੇ ਪਰਚੇ ਨਾ ਪਾਉਣਾ, ਸਾਡੀ ਬਾਂਹ ਫੜ ਲਵੋ। ਸੰਗਤ ਜੀ, ਇੱਕ ਗੱਲ ਜ਼ਰੂਰ ਜਾਣ ਲੈਣੀ, ਜੇ ਇਸ ਤਰ੍ਹਾਂ ਦਾ ਪਿਆਰ ਸਤਿਗੁਰ ਸੱਚੇ ਪਾਤਸ਼ਾਹ ਦੇ ਨਾਲ ਕਰੋਗੇ, ਇਸ ਤਰ੍ਹਾਂ ਦੀ ਜੇ ਭਾਵਨਾ ਰੱਖੋਗੇ, ਫਿਰ ਗੁਰੂ ਆਪਣੇ ਸਿੱਖ ਨੂੰ ਤੱਤੀ ਹਵਾ ਵੀ ਨਹੀਂ ਲੱਗਣ ਦਿੰਦਾ। ਜੇ ਇਸ ਤਰ੍ਹਾਂ ਦੀ ਭਾਵਨਾ ਤੁਸੀਂ ਰੱਖੋਗੇ ਤਾਂ ਤੁਸੀਂ ਕਦੇ ਖਾਲੀ ਨਹੀਂ ਜਾਵੋਗੇ, ਭਾਗ ਲੱਗਣਗੇ ਹੀ ਲੱਗਣਗੇ। ਗੁਰੂ ਨੂੰ ਤੁਹਾਡੇ ਦੁੱਖ ਕੱਟਣੇ ਹੀ ਪੈਣਗੇ। ਬਖਸ਼ਿਸ਼ਾਂ ਭਰੀ ਬਾਣੀ ਸੁਖਮਨੀ ਸਾਹਿਬ ਜੀ ਦਾ ਲੜ ਫੜੀਏ ਤੇ ਦੁੱਖ ਨਾ ਜਾਣ, ਇਹ ਕਦੀ ਨਹੀਂ ਹੋ ਸਕਦਾ। ਸਾਡੀ ਭਾਵਨਾ, ਸਾਡੀ ਪ੍ਰਤੀਤ ਵਿੱਚ ਕਮੀ ਹੋ ਸਕਦੀ ਹੈ ਸੰਗਤ ਜੀ, ਪਰ ਉਧਰੋਂ ਕੋਈ ਕਮੀ ਨਹੀਂ ਹੋ ਸਕਦੀ। ਦੇਰ ਹੋ ਸਕਦੀ ਹੈ ਪਰ ਅੰਧੇਰ ਨਹੀਂ ਹੋ ਸਕਦਾ। ਸੰਗਤ ਜੀ, ਇਹ ਜੋ ਆਪ ਜੀ ਦੇ ਨਾਲ ਸਾਖੀ ਸਾਂਝੀ ਕੀਤੀ ਹੈ ਸੰਗਤ ਜੀ, ਇਹ ਮਹਾਨਤਾ ਹੈ ਸ੍ਰੀ ਸੁਖਮਨੀ ਸਾਹਿਬ ਜੀ ਦੀ ਗੁਰਬਾਣੀ ਦੀ। ਸੋ ਸੰਗਤ ਜੀ, ਇਸ ਸਾਖੀ ਤੋਂ ਸਾਨੂੰ ਇਹੀ ਸਿੱਖਣ ਨੂੰ ਮਿਲਦਾ ਹੈ ਕਿ ਜੇਕਰ ਕੋਈ ਦੁੱਖ ਤਕਲੀਫ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਆਉਂਦਾ ਹੈ ਤਾਂ ਪਰਮਾਤਮਾ ਨੇ ਉਸ ਲਈ ਬਹੁਤ ਜ਼ਿਆਦਾ ਰਾਹ ਕੱਢੇ ਹੋਏ ਹਨ। ਸੰਗਤ ਜੀ, ਸ਼ੁਕਰਾਨਾ ਕਰਿਆ ਕਰੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਨੇ ਆਪ ਤੱਤੀਆਂ ਤਵੀਆਂ ਤੇ ਬੈਠ ਕੇ ਸੰਗਤ ਜੀ ਝੋਲੀ ਦੇ ਵਿੱਚ ਸੁੱਖਾਂ ਦੀ ਮਣੀ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਦੀ ਦਾਤ ਪਾਈ ਹੈ। ਸੰਗਤ ਜੀ, ਇਹ ਹੈ ਮਹਾਨਤਾ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਦੀ।
ਸੰਗਤ ਜੀ, ਸਾਖੀ ਸਾਂਝੀ ਕਰਦਿਆਂ ਹੋਇਆਂ ਜੇ ਦਾਸ ਤੋਂ ਕੋਈ ਭੁੱਲ ਹੋ ਗਈ ਤਾਂ ਦੋਵੇਂ ਹੱਥ ਜੋੜ ਕੇ ਆਪ ਜੀ ਤੋਂ ਮਾਫੀ ਮੰਗਦੇ ਹਾਂ। ਸੰਗਤ ਜੀ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਪਿਆਰੀ ਸਾਧ ਸੰਗਤ ਬਖਸ਼ਣਹਾਰ ਹੈ, ਬਖਸ਼ਣਯੋਗ ਹੈ, ਮਾਫ ਕਰ ਦੇਣਾ। ਦੋਵੇਂ ਹੱਥ ਜੋੜ ਕੇ ਗੁਰੂ ਫਤਿਹ ਜੀ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।